ਮੈਂ ਆਪਣੇ ਬਹੁਤ ਹੀ ਹੋਣਹਾਰ ਨੌਜਵਾਨ ਵੀਰ ਪੁੱਤਰ ਪਰਮਿੰਦਰ ਅਲਬੇਲਾ ਨੂੰ ਸੱਦਾ ਦਿੰਦੀ ਹਾਂ ਕਿ ਉਹ ਆਪਣੀ ਕਵਿਤਾ ਲੈ ਕੇ ਸਟੇਜ ਤੇ ਹਾਜ਼ਰ ਹੋਣ।
ਗੁਰੂਆਂ ਦਾ ਗੁਰੂ ਗੁਰੂ ਗ੍ਰੰਥ ਮਹਾਰਾਜ ਹੈ। ਬਾਣੀਆਂ ਚੋਂ ਬਾਣੀ ਗੁਰਬਾਣੀ ਸਿਰਤਾਜ ਹੈ। ਨਿਤ ਨੇਮ ਪੜ੍ਹਦੇ ਰਹੋ ਸੰਗਤ ਜੀ, ਸਤਨਾਮ ਵਾਹਿਗੁਰੂ ਕਹੋ। ਬੋਲੋ ਇੱਕ ਵਾਰੀ, ਸਤਨਾਮ ਵਾਹਿਗੁਰੂ ਕਹੋ। ਸੋ ਗੁਰੂਆਂ ਦੀ ਬਖਸ਼ੀ ਹੋਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਕਾ ਸਰਹੰਦ ਜੋ ਕੁਰਬਾਨੀ ਹੋਈ, ਉਹ ਪੂਰੀ ਵਰਲਡ ਦੇ ਵਿੱਚ ਮਿਸਾਲ ਹੈ। ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਗੁਰੂ ਗੋਬਿੰਦ ਦੇ ਲਾਲਾਂ ਵਰਗਾ। ਦੇਸ਼ ਕੌਮ ਤੋਂ ਪਿਤਾ ਵਾਰ ਕੇ ਕੋਈ ਯਤੀਮ ਕਹਾ ਨਹੀਂ ਸਕਦਾ। ਦੇਸ਼ ਕੌਮ ਤੋਂ ਪਿਤਾ ਵਾਰ ਕੇ ਕੋਈ ਯਤੀਮ ਕਹਾ ਨਹੀਂ ਸਕਦਾ। ਆਪੇ ਗੁਰੂ ਆਪੇ ਚੇਲਾ ਗਿੱਦੜੋਂ ਸ਼ੇਰ ਬਣਾ ਨਹੀਂ ਸਕਦਾ। ਦੀਨ ਦੁਨੀਆ ਦਾ ਹਿਤਕਾਰੀ ਨਾ ਕੋਈ ਹੋਇਆ ਨਾ ਕੋਈ ਹੋਣਾ। ਕਲਗੀਧਰ ਜਿਹਾ ਪਰ ਉਪਕਾਰੀ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ। ਸੋ ਉਸ ਸਮੇਂ ਦਾ ਦ੍ਰਿਸ਼ ਜਦੋਂ ਸਰਸਾ ਦੇ ਕੰਢੇ ਗੁਰੂ ਜੀ ਦਾ ਪਰਿਵਾਰ ਵਿਛੜ ਜਾਂਦਾ ਹੈ, ਛੋਟੇ ਲਾਲ ਦਾਦੀ ਮਾਂ ਦੇ ਨਾਲ ਇੱਕ ਪਾਸੇ ਤੇ ਗੁਰੂ ਗੋਬਿੰਦ ਸਿੰਘ ਜੀ ਨਾਲ ਵੱਡੇ ਸਾਹਿਬਜ਼ਾਦੇ ਇੱਕ ਪਾਸੇ ਰਹਿ ਜਾਂਦੇ ਨੇ। ਸੋ ਕਵੀ ਹਵਾ ਨੂੰ ਸੰਬੋਧਨ ਹੋ ਕੇ ਕੁਝ ਲਾਈਨਾਂ ਲਿਖੀਆਂ ਨੇ। ਸਰਸਾ ਦੇ ਪਾਨੀਆਂ ਛੱਲਾਂ ਨਾ ਤੂੰ ਮਾਰ ਵੇ, ਸਰਸਾ ਦੇ ਪਾਨੀਆਂ ਛੱਲਾਂ ਨਾ ਤੂੰ ਮਾਰ ਵੇ, ਸਹਿਜੇ ਸਹਿਜੇ ਚੱਲ ਮੇਰਾ ਲੰਘ ਜੇ ਦਤਾਰ ਵੇ। ਸਰਸਾ ਦੇ ਪਾਨੀਆਂ ਛੱਲਾਂ ਨਾ ਤੂੰ ਮਾਰ ਵੇ, ਸਰਸਾ ਦੇ ਪਾਨੀਆਂ ਛੱਲਾਂ ਨਾ ਤੂੰ ਮਾਰ ਵੇ, ਸਹਿਜੇ ਸਹਿਜੇ ਚੱਲ ਮੇਰਾ ਲੰਘ ਜੇ ਦਤਾਰ ਵੇ। ਸਰਸਾ ਦੇ ਪਾਨੀਆਂ, ਸਰਸਾ ਦੇ ਪਾਨੀਆਂ। ਉਸ ਦੀ ਨਿਸ਼ਾਨੀ ਦੱਸਾਂ, ਸਿਰ ਉੱਤੇ ਤਾਜ ਹੈ, ਇੱਕ ਹੱਥ ਖੰਡਾ ਦੂਜੇ ਹੱਥ ਉੱਤੇ ਬਾਜ ਹੈ। ਉਸ ਦੀ ਨਿਸ਼ਾਨੀ ਦੱਸਾਂ, ਸਿਰ ਉੱਤੇ ਤਾਜ ਇੱਕ ਹੱਥ ਖੰਡਾ, ਦੂਜੇ ਹੱਥ ਉੱਤੇ ਬਾਜ ਹੈ। ਨੀਲੇ ਘੋੜੇ ਉੱਤੇ ਗੁਰੂ ਹੋਇਆ ਅਸਵਾਰ ਵੇ। ਨੀਲੇ ਘੋੜੇ ਉੱਤੇ ਗੁਰੂ ਹੋਇਆ ਅਸਵਾਰ ਵੇ। ਸਹਿਜੇ ਸਹਿਜੇ ਚੱਲ ਮੇਰਾ ਲੰਘ ਜੇ ਦਤਾਰ ਵੇ। ਸਰਸਾ ਦੇ ਪਾਣੀਆਂ, ਸਰਸਾ ਦੇ ਪਾਣੀਆਂ। ਅਜੀਤ ਤੇ ਜੁਝਾਰ ਦੋਵੇਂ ਗੁਰੂ ਜੀ ਦੇ ਨਾਲ ਨੇ। ਜੋਰਾਵਰ ਫਤਿਹ ਸਿੰਘ ਪਾਲੇ ਲਾਡਾਂ ਨਾਲ ਨੇ। ਅਜੀਤ ਤੇ ਜੁਝਾਰ ਦੋਵੇਂ ਗੁਰੂ ਜੀ ਦੇ ਨਾਲ ਨੇ। ਜੋਰਾਵਰ ਫਤਿਹ ਸਿੰਘ ਛੋਟੇ ਛੋਟੇ ਬਾਲ ਨੇ। ਦੇਖੀਂ ਕਿਤੇ ਲੁੱਟ ਨਾ ਲਈਂ ਦੇਸ਼ ਦਾ ਸ਼ਿੰਗਾਰ ਵੇ। ਵੇਖੀਂ ਕਿਤੇ ਲੁੱਟ ਨਾ ਲਈਂ ਕੌਮ ਦਾ ਸ਼ਿੰਗਾਰ ਵੇ। ਸਹਿਜੇ ਸਹਿਜੇ ਚੱਲ ਮੇਰਾ ਲੰਘ ਜੇ ਦਤਾਰ ਵੇ। ਸਰਸਾ ਦੇ ਪਾਣੀਆਂ, ਸਰਸਾ ਦੇ ਪਾਣੀਆਂ। ਮਜਲੂਮਾਂ ਅਤੇ ਦੁਖੀਆਂ ਦਾ ਗੁਰੂ ਹੀ ਸਹਾਰਾ ਏ। ਦੇਸ਼ ਮੇਰੇ ਰੰਗਲੇ ਦਾ ਚਾਨਣ ਮੁਨਾਰਾ ਏ। ਮਜਲੂਮਾਂ ਅਤੇ ਦੁਖੀਆਂ ਦਾ ਗੁਰੂ ਹੀ ਸਹਾਰਾ ਏ। ਦੇਸ਼ ਮੇਰੇ ਰੰਗਲੇ ਦਾ ਚਾਨਣ ਮੁਨਾਰਾ ਏ। ਪਾਪੀਆਂ ਦਾ ਕਰਨਾ ਏ ਉਸ ਨੇ ਉਧਾਰ ਵੇ। ਦੁਖੀਆਂ ਦਾ ਕਰਨਾ ਏ ਉਸ ਨੇ ਉਧਾਰ ਵੇ। ਸਹਿਜੇ ਸਹਿਜੇ ਚੱਲ ਮੇਰਾ ਲੰਘ ਜੇ ਦਤਾਰ ਵੇ। ਸਰਸਾ ਦੇ ਪਾਣੀਆਂ, ਸਰਸਾ ਦੇ ਪਾਣੀਆਂ।
ਬੋਲੇ ਸੋ ਨਿਹਾਲ।
ਹੁੰਦਾ ਹੈ ਜ਼ੁਲਮ ਗੁਰੂ ਉਸ ਨੂੰ ਹਟਾਉਣਗੇ। ਸਵਾ ਸਵਾ ਲੱਖ ਨਾਲ ਇੱਕ ਨੂੰ ਲੜਾਉਣਗੇ। ਹੁੰਦਾ ਹੈ ਜ਼ੁਲਮ ਗੁਰੂ ਉਸ ਨੂੰ ਹਟਾਉਣਗੇ।
ਸਵਾ ਸਵਾ ਲੱਖ ਨਾਲ ਇੱਕ ਨੂੰ ਲੜਾਉਣਗੇ। ਕਹੇ ਅਲਬੇਲਾ ਤੈਨੂੰ ਅਰਜ਼ਾਂ ਗੁਜ਼ਾਰ ਵੇ, ਕਹੇ ਅਲਬੇਲਾ ਤੈਨੂੰ ਅਰਜ਼ਾਂ ਗੁਜ਼ਾਰ ਵੇ। ਸਹਿਜੇ ਸਹਿਜੇ ਚੱਲ ਮੇਰਾ ਲੰਘ ਜੇ ਦਤਾਰ ਵੇ। ਸਰਸਾ ਦੇ ਪਾਣੀਆਂ ਛੱਲਾਂ ਨਾ ਤੂੰ ਮਾਰ ਵੇ, ਸਰਸਾ ਦੇ ਪਾਣੀਆਂ ਛੱਲਾਂ ਨਾ ਤੂੰ ਮਾਰ ਵੇ। ਸਹਿਜੇ ਸਹਿਜੇ ਚੱਲ ਮੇਰਾ ਲੰਘ ਜੇ ਦਤਾਰ ਵੇ, ਸਰਸਾ ਦੇ ਪਾਣੀਆਂ।
ਬੋਲੇ ਸੋ ਨਿਹਾਲ।
ਕੈਂਚੀ ਵਾਂਗੂ ਕਾਟ ਨਾ ਪਾਈਏ, ਸੂਈ ਵਾਂਗੂ ਸੀਣਾ ਸਿੱਖੀਏ। ਕੈਂਚੀ ਵਾਂਗੂ ਕਾਟ ਨਾ ਪਾਈਏ, ਸੂਈ ਵਾਂਗੂ ਸੀਣਾ ਸਿੱਖੀਏ। ਵੇ ਅਣਖਾਂ ਦੀ ਕੀ ਜਿੰਦਗਾਨੀ, ਨਾਲ ਅਣਖ ਦੇ ਜੀਣਾ ਸਿੱਖੀਏ। ਫੁੱਲਾਂ ਕੋਲੋਂ ਹੱਸਣਾ ਸਿੱਖੀਏ ਤੇ ਭੌਰਿਆਂ ਦੇ ਕੋਲੋਂ ਗਾਣਾ। ਅਲਬੇਲੇ ਝੂਠੇ ਨੇ ਸਾਰੇ ਨਸ਼ੇ ਜੱਗ ਦੇ, ਜਾਮ ਸ਼ਹਾਦਤ ਪੀਣਾ ਸਿੱਖੀਏ, ਜਾਮ ਸ਼ਹਾਦਤ ਪੀਣਾ ਸਿੱਖੀਏ। ਸੋ ਜਿਨ੍ਹਾਂ ਨੇ ਸ਼ਹੀਦੀ ਦਾ ਜਾਮ ਪੀਤਾ ਹੈ ਤੇ ਉਹਨਾਂ ਨੂੰ ਦੁਨੀਆ ਰਹਿੰਦੀ ਦੁਨੀਆ ਤੱਕ ਯਾਦ ਕਰਦੀ ਰਹੂਗੀ, ਉਹਨਾਂ ਦੇ ਜੋੜ ਮੇਲੇ ਲੱਗਦੇ ਰਹਿਣਗੇ। ਤੇ ਜਿਨ੍ਹਾਂ ਨੇ ਇਸ ਦੁਨੀਆ ਤੇ ਆ ਕੇ ਮਾੜੇ ਕੰਮ ਕੀਤੇ ਨੇ, ਸੂਬੇ ਵਰਗੇ, ਉਹਨਾਂ ਨੂੰ ਲਾਹਨਤਾਂ ਪੈਂਦੀਆਂ ਰਹਿਣਗੀਆਂ, ਪੈਂਦੀਆਂ ਰਹਿਣਗੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।